ਲਓ, ਆਖਿਰ ਕਰ ਹੀ ਦਿੱਤਾ ਕਿਸਾਨਾਂ ਨੇ ਉਹੀ ਵੱਡਾ ਐਲਾਨ ਜਿਸ ਤੋਂ ਡਰਦੀਆਂ ਸੀ ਸਰਕਾਰਾਂ। ਤਾਂ ਪੰਜਾਬ ਬੰਦ ਦੇ ਐਲਾਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਵਣ ਸਿੰਘ ਪੰਧੇਰ ਦੇ ਵੱਲੋਂ ਵਿਸਥਾਰ ਦੇ ਨਾਲ ਦੱਸ ਦਿੱਤਾ ਕਿ ਆਖਰ ਤੀਹ ਦਸੰਬਰ ਨੂੰ ਕਿਹੜੀ-ਕਿਹੜੀ ਚੀਜ਼ ਬੰਦ ਰਹੇਗੀ। ਜੇਕਰ ਤੁਸੀਂ ਵੀ ਕਿਤੇ ਪ੍ਰੋਗਰਾਮ ਬਣਾ ਰਹੇ ਹੋ ਜਾਣ ਦਾ, ਜਾਂ ਫਿਰ ਤੁਸੀਂ ਦੁਕਾਨਦਾਰ ਹੋ, ਜਾਂ ਫਿਰ ਤੁਸੀਂ ਪੈਟਰੋਲ ਪਵਾ ਕੇ ਕਿਤੇ ਜਾਣ ਦੀ ਸੋਚ ਰਹੇ ਹੋ, ਤਾਂ ਬਿਲਕੁਲ ਨਾ ਸੋਚਿਓ। ਘਰਾਂ ਤੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਓ ਤੇ ਹਰ ਕਿਸੇ ਕੋਲ ਖਬਰ ਪਹੁੰਚਾ ਦਿਓ, ਤਾਂ ਜੋ ਕਿਸੇ ਨੂੰ ਪਰੇਸ਼ਾਨੀ, ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਫੇਰ ਨਾ ਕਹੋ ਦੱਸਿਆ ਨਹੀਂ, ਸਾਡਾ ਫਰਜ਼ ਸੀ ਦੱਸਣਾ, ਹੁਣ ਤੁਹਾਡਾ ਫਰਜ਼ ਹੈ ਖਬਰ ਨੂੰ ਸ਼ੇਅਰ ਕਰਨਾ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਿਆ ਕਿਹੜੀ ਕਿਹੜੀ ਚੀਜ਼ਾਂ ਬੰਦ ਰਹਿਣਗੀਆਂ, ਦੁੱਧ ਸਬਜ਼ੀ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਬੰਦ ਰਹੇਗੀ, ਸੁਣੋ ਫਿਰ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਤੀਹ ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ ਸਿਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ, ਉਹ ਵੀ ਨਹੀਂ ਖੁੱਲਣਗੀਆਂ। ਅ ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ ਉਨੱਤੀ ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰੀਕੇ ਨਾਲ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਏਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ। ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ ਉਨੱਤੀ ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ, ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ ਦੋ ਤਿੰਨ ਸੌ ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ, ਘਰੋਂ ਨਾ ਨਿਕਲੋ। ਠੀਕ ਹੈ ਜੀ, ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ ਚਾਲੀ ਥਾਵਾਂ ਤੇ, ਤਿੰਨ ਥਾਵਾਂ ਤੇ ਰੇਲ ਹੋਊਗੀ ਔਰ ਸੈਂਤੀ ਕੁ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ ਤੇਈ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ।
ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ, ਪਿੰਡਾਂ ਨੂੰ ਛੱਡ ਦਿਓ। ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ, ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਆ। ਇਹ ਤੀਹ ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ। ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ ਤੀਹ ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ। ਸੋ ਇਸ ਕਰਕੇ ਅਪੀਲ ਆ ਵੀ ਤੀਹ ਦੇ ਬੰਦ ਨੂੰ ਕਾਮਯਾਬ ਕਰੋ। ਧੰਨਵਾਦ।
ਤਾਂ ਤੁਸੀਂ ਸੁਣਿਆ, ਸਬਜ਼ੀ ਮੰਡੀਆਂ ਵੀ ਬੰਦ ਰਹਿਣਗੀਆਂ। ਦੁੱਧ ਪਹਿਲਾਂ ਹੀ ਲਿਆ ਕੇ ਰੱਖ ਲਓ, ਫੇਰ ਨਾ ਕਿਹੋ ਕਿ ਤੀਹ ਤਰੀਕ ਨੂੰ ਕੋਈ ਮਹਿਮਾਨ ਘਰੇ ਆ ਗਿਆ ਨੇੜੇ ਤੇੜੇ ਤੋਂ ਕੋਈ ਪੈਦਲ ਵਾਲਾ, ਤਾਂ ਚਾਹ ਬਣਾਉਣ ਨੂੰ ਦੁੱਧ ਨਹੀਂ ਸੀ, ਵੀ ਪਹਿਲਾਂ ਸਾਨੂੰ ਪਤਾ ਨਹੀਂ ਸੀ ਪੰਜਾਬ ਬੰਦ ਹੋਵੇਗਾ, ਦੁੱਧ ਦੀ ਡੈਰੀਆਂ ਵੀ ਬੰਦ ਹੋਣਗੀਆਂ। ਤਾਂ ਉਨੱਤੀ ਤਰੀਕ ਨੂੰ ਆਪਣਾ ਹੀਲਾ ਵਸੀਲਾ ਕਰ ਲਓ, ਬੰਦੋਬਸਤ ਕਰ ਲਓ, ਨਹੀਂ ਤਾਂ ਫਿਰ ਮਹਿਮਾਨਾਂ ਨੂੰ ਚਾਹ ਦੀ ਥਾਂ ਤੇ ਪਾਣੀ ਪਿਲਾ ਕੇ ਨਾ ਕਿਤੇ ਮੋੜਨਾ ਪੈ ਜੇ। ਤਾਂ ਪਹਿਲਾਂ ਹੀ ਇਹ ਖਬਰ ਹਰ ਕਿਸੇ ਕੋਲ ਪਹੁੰਚਾ ਦਿਓ, ਨਹੀਂ ਫਿਰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਜੇਕਰ ਕਿਸੇ ਨੂੰ ਬਹੁਤ ਹੀ ਐਮਰਜੈਂਸੀ ਆ, ਕੋਈ ਬਿਮਾਰ ਆ, ਕਿਸੇ ਦੀ ਇੰਟਰਵਿਊ ਆ, ਉਸ ਦੇ ਲਈ ਕੋਈ ਦਿੱਕਤ ਨਹੀਂ ਆ, ਉਹ ਆਪਣਾ ਆਰਾਮ ਦੇ ਨਾਲ ਜਾ ਸਕਦਾ, ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ। ਤਾਂ ਪਰ ਜੇਕਰ ਕੋਈ ਨਿੱਜੀ ਵਾਹਨ ਦੇ ਉੱਤੇ ਕਿਤੇ ਜਾ ਰਿਹਾ, ਰਿਸ਼ਤੇਦਾਰੀ 'ਚ ਜਾ ਰਿਹਾ, ਕਿਸੇ ਨੂੰ ਮਿਲਣ ਜਾ ਰਿਹਾ, ਤੇ ਫਿਰ ਉਹ ਨਾ ਜਾਇਓ। ਤੀਹ ਤਰੀਕ ਦਾ ਪ੍ਰੋਗਰਾਮ ਕੈਂਸਲ ਕਰ ਦਿਓ, ਇਕੱਤੀ ਦਾ ਬਣਾ ਲਿਓ, ਕਿਉਂਕਿ ਫਿਰ ਇਕੱਤੀ ਤੋਂ ਬਾਅਦ ਤਾਂ ਨਵਾਂ ਸਾਲ ਵੀ ਆ ਜਾਣਾ। ਤਾਂ ਇਸ ਕਰਕੇ ਇਹ ਖਬਰ ਹਰ ਕਿਸੇ ਕੋਲ ਪਹੁੰਚਾਉਣਾ ਤੁਹਾਡਾ ਫਰਜ਼ ਹੈ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਤੀਹ ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ ਸਿਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ। ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ ਉਨੱਤੀ ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰੀਕੇ ਨਾਲ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਏਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ, ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ ਉਨੱਤੀ ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ, ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ, ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ ਦੋ ਤਿੰਨ ਸੌ ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ, ਘਰੋਂ ਨਾ ਨਿਕਲੋ, ਠੀਕ ਹੈ ਜੀ। ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ ਚਾਲੀ ਥਾਵਾਂ ਤੇ, ਤਿੰਨ ਥਾਵਾਂ ਤੇ ਰੇਲ ਹੋਊਗੀ ਔਰ ਸੈਂਤੀ ਕੁ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ ਤੇਈ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ, ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ। ਪਿੰਡਾਂ ਨੂੰ ਛੱਡ ਦਿਓ, ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ, ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਆ। ਇਹ ਤੀਹ ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ, ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ ਤੀਹ ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ। ਸੋ ਇਸ ਕਰਕੇ ਅਪੀਲ ਆ ਵੀ ਤੀਹ ਦੇ ਬੰਦ ਨੂੰ ਕਾਮਯਾਬ ਕਰੋ। ਧੰਨਵਾਦ।